ਅੱਜ ਦੇ ਸਮੇਂ ਤੇ ਢੁਕਦੀ ਮਾਮਲਾ ਗੜਬੜ ਹੈ, ਭਾਗ ਪਹਿਲਾ, ਲੇਖਕ ਸੰਜੀਵ ਸੇਤੀਆ ਜੀ। ਕੀਵੀ ਖਾਓ, ਐਵਾਕੋਡਾ ਖਾਓ, ਟੂਨਾ, ਸਾਲਮਨ ਤੇ ਹੋਰ ਪਤਾ ਨਹੀਂ ਕੀ ਕੀ ਆਮ ਹੀ ਸੁਣਨ ਪੜ੍ਹਨ ਨੂੰ ਮਿਲ ਜਾਂਦਾ ਹੈ ਸੋਸ਼ਲ ਮੀਡੀਆ ਤੇ। ਇੱਕ ਵਾਰ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਕਿਸੇ ਸੰਜੀਵਨੀ ਬੂਟੀ ਦਾ ਨਾਮ ਦੱਸ ਦਿੱਤਾ ਹੋਵੇ, ਜਿਹਨੂੰ ਖਾਂਦੇ ਸਾਰ ਖੱਲੀ ਵੀ ਚੂਹੇ ਵਰਗਾ ਜਾਪਣ ਲੱਗ ਜਾਏਗਾ। ਫਿਰ ਕੁਝ ਗੱਲਾਂ ਯਾਦ ਆਉਂਦੀਆਂ ਨੇ। ਕੋਈ 10 ਕੁ ਸਾਲ ਪਹਿਲਾਂ ਵਿੱਕੀ ਰੰਧਾਵਾ ਦੇ ਘਰ ਬੈਠੇ ਸੀ ਕਛੜੇ ਤੇ ਉਹਨੇ ਆਪਣੇ ਕਜ਼ਨ ਨਾਲ ਮੇਰੀ ਜਾਣ ਪਛਾਣ ਕਰਵਾਈ। ਇਹ ਹੈ ਮੇਰਾ ਕਜ਼ਨ, ਆਯੁਰਵੈਦਿਕ ਡਾਕਟਰ ਹੈ। ਸਾਡੇ ਜੱਟਾਂ ਦੇ ਲਾਣੇ ਵਿੱਚੋਂ ਇਹ BM ਵਾਲਾ ਗੁਨਾਹ ਇਹਨੇ ਇਕੱਲੇ ਨੇ ਕੀਤਾ ਹੈ। ਡਾਕਟਰ ਸਾਹਿਬ ਸਿਆਣੇ ਸੀ, ਭਾਵੇਂ ਗੱਲਾਂ ਦੇਸੀ ਤਰੀਕੇ ਨਾਲ ਕਰਦੇ ਸੀ। ਇੱਕ ਚੌਧਰੀ ਮੇਰੇ ਅੱਗੇ ਕੈਪਸੂਲ ਚੱਕੀ ਫਿਰੇ, ਅਖੇ ਇਹ ਬਹੁਤ ਤਾਕਤ ਦਿੰਦਾ ਹੈ, 60 ਰੁਪਏ ਦਾ ਇੱਕ ਹੈ। ਮੈਂ ਉਹਨੂੰ ਕਿਹਾ, ਤਾਊ, ਇਹ ਕੀ ਹੈ ਜਿਹਨੂੰ ਆਪਾਂ ਕੌਲੀਆਂ ਭਰ ਭਰ ਖਾਂਦੇ ਸੀ ਤੇ ਹੁਣ 500 ਗ੍ਰਾਮ ਦੇ ਕੈਪਸੂਲ ਭਾਵ ਬੌਹਲੀ ਆਪਾਂ ਨੂੰ ਖਾਣੀ ਬੰਦ ਕਿਉਂ ਕਰ ਗਏ? ਸ਼ਾਇਦ ਕੋਈ ਅਫਵਾਹ ਫੈਲ ਗਈ ਸੀ ਕਿ ਬੌਹਲੀ ਖਾਣ ਵਾਲਿਆਂ ਦੇ ਟੱਬਰ ਦਾ ਨੁਕਸਾਨ ਹੋ ਜਾਂਦਾ ਹੈ। ਪਤਾ ਨਹੀਂ ਕਿਹਨੇ ਉਡਾਈ ਸੀ, ਪਰ ਕਾਮਯਾਬ ਰਹੀ। ਕਿਸੇ ਨੇ ਪੁੱਛਿਆ ਕਿ ਜੇਕਰ ਇਹ ਗੱਲ ਸਹੀ ਹੈ ਤਾਂ ਸਾਡੇ ਪੁਰਖਿਆਂ ਦੇ ਟੱਬਰ ਕਿਵੇਂ ਅੱਜ ਤੱਕ ਕਾਇਮ ਨੇ? ਮੈਂ ਤਾਂ ਆਪ ਬੜੀ ਖੁਸ਼ ਹੋ ਕੇ ਖਾਂਦਾ ਸੀ ਬੌਹਲੀ, ਅੱਜ ਕੱਲ੍ਹ ਮਿਲਣੀ ਔਖੀ ਹੈ। ਸੁਣਿਆ ਕਿ ਲੋਕ ਛੱਪੜ ਵਿੱਚ ਡੋਲ੍ਹ ਦਿੰਦੇ ਨੇ। ਕੀ ਇਸ ਅਫਵਾਹ ਦਾ ਫਾਇਦਾ ਕੈਪਸੂਲ ਬਣਾਉਣ ਵਾਲੀ ਕੰਪਨੀ ਨੂੰ ਹੋਇਆ? ਸੋਚਣਾ ਜ਼ਰਾ ਤੁਸੀਂ। ਆਖਰਕਾਰ ਬੌਹਲੀ ਕੈਲਸ਼ੀਅਮ ਤੇ ਹੋਰ ਤੱਤਾਂ ਦਾ ਬਿਹਤਰੀਨ ਸੋਰਸ ਹੈ ਤੇ ਜੇਕਰ ਲੋਕ ਖਾਂਦੇ ਰਹਿੰਦੇ ਤਾਂ ਕੈਪਸੂਲ ਕਿਵੇਂ ਵਿਕਦੇ? 10 ਸਾਲ ਪਹਿਲਾਂ 60 ਰੁਪਏ ਰੇਟ ਸੀ, ਹੁਣ ਕਿੰਨਾ ਹੋਣਾ ਹੈ 500 ਗ੍ਰਾਮ ਬੌਹਲੀ ਦਾ? ਵੈਸੇ ਹੈ ਤਾਂ ਹਰ ਪਾਸੇ ਹੀ ਗੜਬੜ, ਪਰ ਸਭ ਤੋਂ ਪਹਿਲਾਂ ਆਹ ਵਾਲੀ ਗੜਬੜ ਨੂੰ ਸਮਝਣਾ ਜ਼ਰੂਰੀ ਹੈ, ਕਿਉਂਕਿ ਇਹ ਮਾਮਲਾ ਤਾਂ ਬਹੁਤ ਹੀ ਘਾਤਕ ਗੜਬੜ ਹੈ। ਗੱਲ ਲੰਬੀ ਹੈ, ਪਾਰਟਸ ਵਿੱਚ ਕਰਾਂਗੇ। ਲੰਬੀ ਕਹਾਣੀ ਲੋਕ ਧਿਆਨ ਨਾਲ ਨਹੀਂ ਪੜ੍ਹਦੇ, ਇੱਥੋਂ ਤੱਕ ਕਿ ਪੋਸਟ ਦੇ ਥੱਲੇ ਲਿਖਿਆ ਫੋਨ ਨੰਬਰ ਵੀ ਨਹੀਂ ਪੜ੍ਹਦੇ। ਉਹਦੇ ਲਈ ਜੁੜੇ ਰਹਿਣਾ ਜੀ ਤੇ ਸੋਚਦੇ ਰਹਿਣਾ ਕਿ ਬੌਹਲੀ ਕਿਉਂ ਨਹੀਂ ਖਾਂਦੇ ਅਸੀਂ। ਇਹ ਕਹਾਣੀ ਸੰਜੀਵ ਸੇਤੀਆ ਜੀ ਦੀ ਰਚਨਾ ਤੁਹਾਨੂੰ ਮਾਮਲਾ ਗੜਬੜ ਹੈ ਪਸੰਦ ਆਈ ਹੋਵੇਗੀ। ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਧੰਨਵਾਦ ਜੀ।